ਮੂਸੇਵਾਲਾ ਦੇ ਹੱਕ ਦੇ ਵਿੱਚ ਉਹ ਆਪਣਾ ਭਰਾ ਉਹਨੂੰ ਕਹਿੰਦੇ ਸੀਗੇ, ਤਾਂ ਕਹਿੰਦੇ ਮੈਂ ਕੱਲ੍ਹ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਮੇਰੇ ਜ਼ਿਹਨ 'ਚ ਬੜੇ ਚਿਰ ਤੋਂ ਸੀਗਾ ਕਿ ਮੈਂ ਉਹਦੇ ਲਈ ਕੁਝ ਕਰਾਂ।
ਨਹੀਂ ਦੇਖੋ, ਸਿੱਧੂ ਮੂਸੇਵਾਲੇ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਸਾਡਾ ਬੜਾ ਡੂੰਘਾ ਰਿਸ਼ਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਊਗੀ ਜੇ ਅਸੀਂ ਸਿੱਧੂ ਵੀਰ ਨੂੰ ਇਨਸਾਫ ਦਵਾ ਸਕਾਂਗੇ। ਜਨਤਾ ਦਾ ਫਰਜ਼ ਬਣਦਾ ਉਹਨੂੰ ਸਹੀ ਰਾਹ ਦਿਖਾਉਣ ਦਾ।
ਪੱਖ ਤੋਂ ਇਹ ਵੀ ਦੇਖਿਆ ਜਾ ਰਿਹਾ ਕਿ ਗਿੱਦੜਬਾਹਾ ਦੇ ਵਿੱਚ ਵੀ ਚੋਣ ਹੋਣੀ ਹੈ, ਤਾਂ ਉੱਥੋਂ ਅੰਮ੍ਰਿਤਾ ਵੜਿੰਗ ਚੋਣ ਲੜ ਸਕਦੇ, ਇਸ ਕਰਕੇ ਪਾਰਟੀ ਦੇ ਲਈ ਮਿਹਨਤ ਕਰ ਰਹੇ ਨੇ।
ਨਹੀਂ ਮੇਰੇ ਵੀਰੇ, ਗਲਤ ਇਨਫੋਰਮੇਸ਼ਨ ਹੈ ਇਹ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਸ ਤਰ੍ਹਾਂ ਦਾ ਕੋਈ ਪਲਾਨ ਨਹੀਂ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਹਮੇਸ਼ਾ ਪਾਰਟੀ ਹਾਈ ਕਮਾਂਡ ਡਿਸਾਈਡ ਕਰਦੀ ਹੈ ਔਰ ਜੋ ਵੀ ਉਹਨਾਂ ਦਾ ਫੈਸਲਾ ਰਿਹਾ, ਕਿਸੇ ਨੂੰ ਮਰਜ਼ੀ ਟਿਕਟ ਦੇ ਦੇਣ, ਮੇਰੇ ਸਿਰ ਮੱਥੇ ਹੈ। ਜੇ ਕਿਸੇ ਹੋਰ ਨੂੰ ਦੇਤੀ, ਮੈਂ ਉਹਦੇ ਲਈ ਵੀ ਐਂ ਹੀ ਪ੍ਰਚਾਰ ਕਰੂੰਗੀ।
ਜਲੰਧਰ ਦੀ ਜਿਮਨੀ ਚੋਣ ਦਾ ਅਖਾੜਾ ਦਿਨੋਂ ਦਿਨ ਭਖਦਾ ਜਾ ਰਿਹਾ ਏ। ਮੇਰੇ ਨਾਲ ਅੰਮ੍ਰਿਤਾ ਵੜਿੰਗ ਨੇ, ਜੋ ਪਹਿਲੇ ਦਿਨ ਤੋਂ ਹੀ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅੰਮ੍ਰਿਤਾ ਵੜਿੰਗ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਮੈਮ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਰਾਜਾ ਜੀ ਹੁਣੀ ਪਹਿਲੀ ਵਾਰ ਸੰਸਦ 'ਚ ਗਏ ਤੇ ਉੱਥੇ ਜਾ ਕੇ ਉਹ ਗਰਜੇ, ਪਤਾ ਲੱਗ ਗਿਆ ਵੀ ਕੋਈ ਬੰਦਾ ਉੱਥੇ ਪਹੁੰਚਿਆ। ਪਹਿਲੀ ਵਾਰੀ ਭਾਸ਼ਣ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਲਈ ਕੀਤਾ। ਜਦੋਂ ਉਹ ਉੱਥੇ ਬੋਲੇ, ਐਜ਼ ਏ ਪਤਨੀ ਤੁਹਾਨੂੰ ਕੀ ਫੀਲ ਹੋਇਆ?
ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਜਿਹੜੇ ਵਾਅਦੇ ਲੋਕਾਂ ਦੇ ਨਾਲ ਕੀਤੇ ਹੈ, ਉਹਨਾਂ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ। ਬਹੁਤ ਅੱਛਾ ਲੱਗਿਆ ਮੈਨੂੰ।
ਸਿੱਧੂ ਮੂਸੇਵਾਲਾ ਦੇ ਹੱਕ ਦੇ ਵਿੱਚ ਉਹ ਆਪਣਾ ਭਰਾ ਉਹਨੂੰ ਕਹਿੰਦੇ ਸੀਗੇ, ਤਾਂ ਕਹਿੰਦੇ ਮੈਂ ਕੱਲ੍ਹ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਮੇਰੇ ਜ਼ਿਹਨ 'ਚ ਬੜੇ ਚਿਰ ਤੋਂ ਸੀਗਾ ਕਿ ਮੈਂ ਉਹਦੇ ਲਈ ਕੁਝ ਕਰਾਂ, ਤਾਂ ਉਹਨਾਂ ਦੇ ਲਈ ਬੋਲੇ। ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਕਿ ਮਾਲਵੇ ਦਾ ਇੱਕ ਮਾਣ ਵੀ ਮਹਿਸੂਸ ਹੋਇਆ ਹੋਊਗਾ ਸਭ ਨੂੰ।
ਨਹੀਂ ਦੇਖੋ, ਸਿੱਧੂ ਮੂਸੇਵਾਲੇ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਸਾਡਾ ਬੜਾ ਡੂੰਘਾ ਰਿਸ਼ਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਊਗੀ ਜੇ ਅਸੀਂ ਸਿੱਧੂ ਵੀਰ ਨੂੰ ਇਨਸਾਫ ਦਵਾ ਸਕਾਂਗੇ।
ਮੂਸੇਵਾਲਾ ਦੇ ਹੱਕ ਦੇ ਵਿੱਚ ਉਹ ਆਪਣਾ ਭਰਾ ਉਹਨੂੰ ਕਹਿੰਦੇ ਸੀਗੇ, ਤਾਂ ਕਹਿੰਦੇ ਮੈਂ ਕੱਲ੍ਹ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਮੇਰੇ ਜ਼ਿਹਨ 'ਚ ਬੜੇ ਚਿਰ ਤੋਂ ਸੀਗਾ ਕਿ ਮੈਂ ਉਹਦੇ ਲਈ ਕੁਝ ਕਰਾਂ।
ਨਹੀਂ ਦੇਖੋ, ਸਿੱਧੂ ਮੂਸੇਵਾਲੇ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਸਾਡਾ ਬੜਾ ਡੂੰਘਾ ਰਿਸ਼ਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਊਗੀ ਜੇ ਅਸੀਂ ਸਿੱਧੂ ਵੀਰ ਨੂੰ ਇਨਸਾਫ ਦਵਾ ਸਕਾਂਗੇ। ਜਨਤਾ ਦਾ ਫਰਜ਼ ਬਣਦਾ ਉਹਨੂੰ ਸਹੀ ਰਾਹ ਦਿਖਾਉਣ ਦਾ।
ਪੱਖ ਤੋਂ ਇਹ ਵੀ ਦੇਖਿਆ ਜਾ ਰਿਹਾ ਕਿ ਗਿੱਦੜਬਾਹਾ ਦੇ ਵਿੱਚ ਵੀ ਚੋਣ ਹੋਣੀ ਹੈ, ਤਾਂ ਉੱਥੋਂ ਅੰਮ੍ਰਿਤਾ ਵੜਿੰਗ ਚੋਣ ਲੜ ਸਕਦੇ, ਇਸ ਕਰਕੇ ਪਾਰਟੀ ਦੇ ਲਈ ਮਿਹਨਤ ਕਰ ਰਹੇ ਨੇ।
ਨਹੀਂ ਮੇਰੇ ਵੀਰੇ, ਗਲਤ ਇਨਫੋਰਮੇਸ਼ਨ ਹੈ ਇਹ। ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ, ਇਸ ਤਰ੍ਹਾਂ ਦਾ ਕੋਈ ਪਲਾਨ ਨਹੀਂ ਔਰ ਇਸ ਤਰ੍ਹਾਂ ਦੀਆਂ ਚੀਜ਼ਾਂ ਹਮੇਸ਼ਾ ਪਾਰਟੀ ਹਾਈ ਕਮਾਂਡ ਡਿਸਾਈਡ ਕਰਦੀ ਹੈ ਔਰ ਜੋ ਵੀ ਉਹਨਾਂ ਦਾ ਫੈਸਲਾ ਰਿਹਾ, ਕਿਸੇ ਨੂੰ ਮਰਜ਼ੀ ਟਿਕਟ ਦੇ ਦੇਣ, ਮੇਰੇ ਸਿਰ ਮੱਥੇ ਹੈ। ਜੇ ਕਿਸੇ ਹੋਰ ਨੂੰ ਦੇਤੀ, ਮੈਂ ਉਹਦੇ ਲਈ ਵੀ ਐਂ ਹੀ ਪ੍ਰਚਾਰ ਕਰੂੰਗੀ।
ਜਲੰਧਰ ਦੀ ਜਿਮਨੀ ਚੋਣ ਦਾ ਅਖਾੜਾ ਦਿਨੋਂ ਦਿਨ ਭਖਦਾ ਜਾ ਰਿਹਾ ਏ। ਮੇਰੇ ਨਾਲ ਅੰਮ੍ਰਿਤਾ ਵੜਿੰਗ ਨੇ, ਜੋ ਪਹਿਲੇ ਦਿਨ ਤੋਂ ਹੀ ਜਲੰਧਰ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ। ਅੰਮ੍ਰਿਤਾ ਵੜਿੰਗ ਮੇਰੇ ਨਾਲ ਨੇ। ਸਭ ਤੋਂ ਪਹਿਲਾਂ ਤਾਂ ਮੈਮ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਕਿ ਰਾਜਾ ਜੀ ਹੁਣੀ ਪਹਿਲੀ ਵਾਰ ਸੰਸਦ 'ਚ ਗਏ ਤੇ ਉੱਥੇ ਜਾ ਕੇ ਉਹ ਗਰਜੇ, ਪਤਾ ਲੱਗ ਗਿਆ ਵੀ ਕੋਈ ਬੰਦਾ ਉੱਥੇ ਪਹੁੰਚਿਆ। ਪਹਿਲੀ ਵਾਰੀ ਭਾਸ਼ਣ ਉਹਨਾਂ ਨੇ ਸਿੱਧੂ ਮੂਸੇਵਾਲੇ ਦੇ ਲਈ ਕੀਤਾ। ਜਦੋਂ ਉਹ ਉੱਥੇ ਬੋਲੇ, ਐਜ਼ ਏ ਪਤਨੀ ਤੁਹਾਨੂੰ ਕੀ ਫੀਲ ਹੋਇਆ?
ਮੈਨੂੰ ਬਹੁਤ ਮਾਣ ਮਹਿਸੂਸ ਹੋਇਆ ਕਿ ਜਿਹੜੇ ਵਾਅਦੇ ਲੋਕਾਂ ਦੇ ਨਾਲ ਕੀਤੇ ਹੈ, ਉਹਨਾਂ ਨੂੰ ਪੂਰਾ ਕਰਨ ਦਾ ਸਮਾਂ ਆ ਗਿਆ। ਬਹੁਤ ਅੱਛਾ ਲੱਗਿਆ ਮੈਨੂੰ।
sidhu moosewala ਦੇ ਹੱਕ ਦੇ ਵਿੱਚ ਉਹ ਆਪਣਾ ਭਰਾ ਉਹਨੂੰ ਕਹਿੰਦੇ ਸੀਗੇ, ਤਾਂ ਕਹਿੰਦੇ ਮੈਂ ਕੱਲ੍ਹ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਮੇਰੇ ਜ਼ਿਹਨ 'ਚ ਬੜੇ ਚਿਰ ਤੋਂ ਸੀਗਾ ਕਿ ਮੈਂ ਉਹਦੇ ਲਈ ਕੁਝ ਕਰਾਂ, ਤਾਂ ਉਹਨਾਂ ਦੇ ਲਈ ਬੋਲੇ। ਇੱਕ ਤਰ੍ਹਾਂ ਦਾ ਮੈਨੂੰ ਲੱਗਦਾ ਕਿ ਮਾਲਵੇ ਦਾ ਇੱਕ ਮਾਣ ਵੀ ਮਹਿਸੂਸ ਹੋਇਆ ਹੋਊਗਾ ਸਭ ਨੂੰ।
ਨਹੀਂ ਦੇਖੋ, ਸਿੱਧੂ ਮੂਸੇਵਾਲੇ ਦੇ ਨਾਲ, ਉਹਨਾਂ ਦੇ ਪਰਿਵਾਰ ਦੇ ਨਾਲ ਸਾਡਾ ਬੜਾ ਡੂੰਘਾ ਰਿਸ਼ਤਾ ਹੈ ਤੇ ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋਊਗੀ ਜੇ ਅਸੀਂ ਸਿੱਧੂ ਵੀਰ ਨੂੰ ਇਨਸਾਫ ਦਵਾ ਸਕਾਂਗੇ।